ਔਰ ਸਾਰੇ ਕਲਾਕਾਰਾਂ ਨੂੰ ਮੈਂ ਇਹੀ ਸਨੇਹ ਦੇਣਾ ਚਾਹੂੰਗੀ ਕਿ ਤੁਸੀਂ ਦੇਖੋ ਵਰਲਡਵਾਈਡ ਜਿੰਨੀਆਂ ਮੇਰੇ ਪੁੱਤ ਜਵੰਧੇ ਲਈ ਅਰਦਾਸਾਂ ਹੋਈਆਂ ਸ਼ਾਇਦ ਹੀ ਕਿਸੇ ਲਈ ਹੋਈਆਂ ਹੋਣ ਮੈਂ ਤੁਹਾਡੀ ਆਪਣੀ ਪੰਜਾਬੀ ਮਾਂ ਬੋਲੀ ਦੀ ਨਿਮਾਣੀ ਜੀ ਸੇਵਕ ਸੁਖੀ ਵਿਰਾੜ ਤੇ ਮੈਂ ਅੱਜ ਆਪਣੇ ਇੱਕ ਵਿਰਸੇ ਨਾਲ ਪਰੋਏ ਹੋਏ ਸੱਭਿਆਚਾਰ ਨੂੰ ਪ੍ਰਦਾਨ ਹੋਏ ਆਪਣੇ ਪੁੱਤਰ ਰਾਜਵੀਰ ਜਵੰਧਾ ਦੀ ਆਖਰੀ ਅਰਦਾਸ 'ਚ ਸ਼ਾਮਲ ਹੋਈਆਂ ਔਰ ਸਾਰੇ ਕਲਾਕਾਰਾਂ ਨੂੰ ਮੈਂ ਇਹੀ ਸਨੇਹ ਦੇਣਾ ਚਾਹੂੰਗੀ ਕਿ ਤੁਸੀਂ ਦੇਖੋ ਵਰਲਡਵਾਈਡ ਜਿੰਦਗੀਆ ਮੇਰੇ ਪੁੱਤ ਜਵੰਦੇ ਲਈ ਅਰਦਾਸਾਂ ਹੋਈਆਂ ਸ਼ਾਇਦ ਹੀ ਕਿਸੇ ਲਈ ਹੋਈਆਂ ਹੋਣ ਅਰਦਾਸ ਮਾਣ ਤੋਂ ਬਾਅਦ ਇੱਕ ਅਜਿਹਾ ਪੰਜਾਬ ਦਾ ਸਟਾਰ ਸੀ ਜਿਹਨੇ ਪੰਜਾਬੀ ਸੱਭਿਆਚਾਰ ਦੇ Daire ਚ ਰਹਿ ਕੇ ਹੀ ਗਾਇਆ ਔਰ ਪੰਜਾਬੀ ਡਰੈੱਸਾਂ ਹੀ ਪਾਈਆਂ ਔਰ ਮੈਂ ਦਾਤ ਦਿੰਨੀਆ ਮੇਰੇ ਦੂਜੇ ਪੁੱਤਰਾਂ ਦੀ ਕਿੱਕ ਕਨਵਰ ਕਰੇ ਪਲੋਂ ਮੇਰੇ ਪਿੰਡ ਦਾ ਉਹਨਾਂ ਨੇ ਇਹੋ ਜਿਹੀ ਯਾਰੀ ਨਭਾਈ ਉਹ ਵੀ ਮਿਸਾਲ ਕਹਾਂ ਸਾਰੀ ਇੰਡਸਟਰੀ ਨੂੰ ਕੁਝ ਸਿੱਖਣਾ ਚਾਹੀਦਾ ਹੈ ਕਿ ਕਿਸ ਤਰ੍ਹਾਂ ਉਹ ਮੁੰਡੇ ਮੈਂ ਵੀ ਉੱਥੇ ਮਤਲਬ ਹਸਤਾਖਸ਼ਰਾਂ ਦਾ 10 ਦਿਨ ਜਾਂਦੀ ਰਹੀਆਂ ਹਸਪਤਾਲ ਕਿਵੇਂ ਉਹਨਾਂ ਨੇ ਯੂਨਿਟੀ ਦਿਖਾਈ ਕਿਵੇਂ ਦੋਸਤਾਂ ਦੇ ਨਾਲ ਖੜੇ ਆ ਕਿਵੇਂ 52 ਸ਼ੋ ਉਹਨਾਂ ਨੇ ਕਿਹਾ ਵੀ ਅਸੀਂ ਆਪ ਕਰਾਂਗੇ ਤੇ ਮੈਂ ਵੀ ਤਿਆਰ ਹਾਂ ਔਰ ਸਾਰਿਆਂ ਨੂੰ ਮੈਂ ਵੀ ਸੁਨੇਹਾ ਦੇਣਗੀ ਕਿ ਅੱਜ ਜੇ ਮੇਰਾ ਪੁੱਤ ਨਹੀਂ ਰਿਹਾ ਅਜਵੰਦਾ ਤਾਂ ਸਿਰਫ ਅਵਾਰਾ ਪਸ਼ੂਆਂ ਕਰਕੇ ਉਹਦੀ ਮੌਤ ਹੋਈ ਹੈ ਸਰਕਾਰਾਂ ਨੂੰ ਕਾਨੂੰਨ ਬਣਾਉਣੇ ਚਾਹੀਦੇ ਨੇ ਤੇ ਅਗਲੇ ਕਰਾ ਕਾਲ ਨੂੰ ਸਾਰਿਆਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਨੀ ਆ ਕਿ ਮੈਂ ਉਸ ਨੂੰ ਇਸ ਲਈ ਪਿਆਰ ਬਹੁਤ ਜ਼ਿਆਦਾ ਕਰਦੀ ਸੀ ਕਰਤਾਰਸਪਨ ਤੋਂ ਬਾਅਦ ਉਹ ਮੇਰਾ ਵੀਰ ਆ ਇਹ ਮੇਰਾ ਪੁੱਤ ਕਿਉਂਕਿ ਹਮੇਸ਼ਾ ਸਿੰਧ ਸੱਭਿਆਚਾਰ ਦੀ ਗੱਲ ਕੀਤੀ ਹੈ ਔਰ ਨਵੇਂ ਕਲਾਕਾਰਾਂ ਨੂੰ ਵੀ ਸਨੇਹਾ ਵੀ ਥੋੜਾ ਬਹੁਤਾ ਰਾਜਵੀਰ ਦਵੰਦੇ ਦੇ ਨਕਸ਼ੇਕਤ ਵੱ ਇੱਕ ਵਾਰੀ ਜਿੰਨੇ ਵੀ ਮਰਜ਼ੀ ਸ਼ੋਅ ਕਰਦੇ ਇੱਕ ਵਾਰੀ ਜ਼ਰੂਰ ਪੰਜਾਬੀ ਡਰੈਸ ਪਾ ਕੇ ਸਟੇਜ ਤੇ ਜਾਇਆ ਕਰੋ ਇਹਦੇ ਨਾਲ ਹੀ ਬੱਸ ਮਾਨ ਅੱਜ ਬਹੁਤ ਭਰਿਆ ਹੋਇਆ ਹੈ ਪਾਹੇ ਗੁਰਜੀਤ ਖਾਲਸਾ ਗੁਰਜੀਤ ਦੇ ਪੁੱਤ